ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ ਅੱਜ ਤੁਹਾਡੇ ਵਾਸਤੇ ਲੈ ਕੇ ਆਏ ਕਰੰਟ ਅਫੇਅਰ। ਤੇ ਰਾਜੇ ਹੁਣ ਤੁਹਾਡੀਆਂ ਕਲਾਸਾਂ ਭਾਈ ਸਾਹਿਬ, ਅੱਜ ਟਿਊਜ਼ਡੇ ਆ, ਅੱਜ ਤੋਂ ਰੈਗੂਲਰ ਕਲਾਸਾਂ ਤੁਹਾਡੀਆਂ ਸਟਾਰਟ ਹੋ ਚੁੱਕੀਆਂ ਕਰੰਟ ਅਫੇਅਰਾਂ ਦੀਆਂ। ਠੀਕ ਹੈ ਜੀ, ਰੈਗੂਲਰ ਕਲਾਸਾਂ ਤੁਹਾਡੀਆਂ ਸਟਾਰਟ ਹੋ ਚੁੱਕੀਆਂ ਤੇ ਸਾਰੇ ਕੈਂਡੀਡੇਟਾਂ ਨੇ ਵੱਧ ਚੜ੍ਹ ਕੇ ਹਿੱਸਾ ਲੈਣਾ ਗਾ। ਇੱਕ ਜਨਵਰੀ ਤੋਂ ਲੈ ਕੇ ਜਨਵਰੀ, ਫਰਵਰੀ, ਮਾਰਚ, ਇਹ ਤਿੰਨ ਮਹੀਨੇ ਦੇ ਤੁਹਾਨੂੰ ਮੈਂ ਕਰੰਟ ਅਫੇਅਰ ਆ ਜਿਹੜੇ ਉਹ ਕੰਪਲੀਟ ਕਰਵਾ ਚੁੱਕਿਆ YouTube ਦੇ ਉੱਪਰ ਵੀ ਤੇ ਆਪਣੀ ਐਪ ਦੇ ਉੱਪਰ ਵੀ। ਅੱਜ ਆਪਣਾ ਦੂਸਰੀ ਵੀਡੀਓ ਹੈ ਅਪ੍ਰੈਲ ਦੇ ਕਰੰਟ ਅਫੇਅਰਾਂ ਦੀ। ਇਸ ਤੋਂ ਇੱਕ ਤੋਂ ਲੈ ਕੇ ਤਿੰਨ ਅਪ੍ਰੈਲ ਤੱਕ ਦੇ ਕਰੰਟ ਅਫੇਅਰ ਤੁਹਾਨੂੰ ਮੈਂ ਇੱਕ ਵੀਡੀਓ ਦੇ ਵਿੱਚ ਕਵਰ ਕਰਵਾ ਚੁੱਕਿਆ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਚਾਰ ਤੋਂ ਸੱਤ ਅਪ੍ਰੈਲ ਦੇ ਇੰਪੋਰਟੈਂਟ ਜਿਹੜੇ ਕਰੰਟ ਅਫੇਅਰ ਉਹ ਕਰਾਂਗੇ। ਠੀਕ ਹੈ ਜੀ, ਉਸ ਤੋਂ ਪਹਿਲਾਂ ਤੁਹਾਨੂੰ ਮੈਂ ਦੱਸਣਾ ਚਾਹੁੰਦਾ, ਜੇ ਕੋਈ ਕੈਂਡੀਡੇਟ ਪੰਜਾਬ ਪੁਲਿਸ ਦੀ, ਠੀਕ ਹੈ ਜੀ, ਕਲਰਕ ਦੀ, ਪਟਵਾਰੀ ਦੀ, ਗਰੁੱਪ ਡੀ ਦੀਆਂ ਜਿਹੜੀਆਂ ਪੋਸਟਾਂ ਆਉਣਗੀਆਂ, ਠੀਕ ਹੈ ਜੀ, ਉਹਦੀ ਤੇ ਆਪਣੀ ਜਿਹੜੀ ਵੀਡੀਓ, ਇਹ ਸਿਰਫ ਚਾਰ ਤੋਂ ਪੰਜ ਬੈਚ ਹੀ ਚੱਲਦੇ ਹੁੰਦੇ ਆ ਰਾਜੇ ਆਪਣੇ ਕੋਲੇ। ਠੀਕ ਹੈ ਜੀ, ਸਾਰੇ ਸਾਲ ਦੇ ਵਿੱਚ, ਜਿਹਦਾ ਆਪਾਂ ਰਿਜ਼ਲਟ ਤੁਹਾਨੂੰ ਬਹੁਤ ਵਧੀਆ ਦਿੰਦੇ ਹੁੰਦੇ ਆ ਅਲੱਗ, ਕਿਉਂਕਿ ਜ਼ਿਆਦਾ ਮੈਂ ਕੋਰਸਾਂ ਦੇ ਵਿੱਚ ਪਾਊਂਗਾ ਤਾਂ ਤੁਹਾਡੀ ਇੱਧਰੋਂ ਐਕੂਰੇਸੀ ਘੱਟ ਜਾਊਗੀ। ਆਪਾਂ ਨੂੰ ਇਹ ਹੁੰਦਾ ਕਿ ਜਿਹੜਾ ਕੁਛ ਵੀ ਤੁਹਾਨੂੰ ਮੈਂ ਕਰਵਾਵਾਂ ਉਹ ਗਰੰਟੀ ਵਾਲਾ ਕੰਮ ਹੋਵੇ। ਠੀਕ ਹੈ ਜੀ, ਜੇ ਇੰਨਾ ਬੈਚਾਂ ਦੀ ਤਿਆਰੀ ਕਰਨਾ ਚਾਹੁੰਦਾ, ਕਿਸੇ ਵੀ ਇੱਕ ਬੈਚ ਤੋਂ ਤੁਸੀਂ ਇੱਕ ਬੈਚ ਲੈਂਦੇ ਹੋ, ਸਾਰੇ ਪੇਪਰਾਂ ਦੀ ਤਿਆਰੀ ਹੋ ਜੂਗੀ ਉਹਦੇ ਤੋਂ। ਉਹਦੇ ਬਾਅਦ ਤੁਸੀਂ ਐਪ ਡਾਊਨਲੋਡ ਕਰ ਲੈਣੀ ਆ ਦੀਪ ਭੁੱਲਰ ਐਜੂਕੇਸ਼ਨ ਆਰਾ। ਜਿੰਨਾ ਬੱਚਿਆਂ ਕੋਲੇ ਆਈਫੋਨ ਆ ਰਾਜੇ, ਉਹਨਾਂ ਨੇ ਐਪ ਡਾਊਨਲੋਡ ਕਰਨੀ ਹੈ ਕਲਾਸ ਪਲੱਸ, ਅਤੇ ਇੱਕ ਓ ਆਰ ਜੀ ਕੋਡ ਭਰਨਾ ਕਲਾਸ ਪਲੱਸ ਵਾਲਿਆਂ ਨੇ ਡਬਲ ਐਕਸ ਰੈਮ। ਜਿਹੜੇ ਆਮ ਬੱਚੇ ਉਹਨਾਂ ਨੇ ਸਾਰਿਆਂ ਨੇ ਐਂਡਰੋਇਡ ਬੱਚਿਆਂ ਨੇ ਇਹ ਐਪ ਡਾਊਨਲੋਡ ਕਰਨੀ ਹੈ ਪਲੇ ਸਟੋਰ ਤੋਂ, ਤੇ ਐਪ ਸਟੋਰ ਤੋਂ ਆਈਫੋਨ ਵਾਲਿਆਂ ਨੇ ਕਲਾਸ ਪਲੱਸ। ਇਹ ਬੈਚ ਦੇ ਵਿੱਚ ਰਾਜੇ ਤੁਹਾਨੂੰ ਕੀ ਮਿਲੂਗਾ, ਨੰਬਰ ਤੁਸੀਂ ਮੈਨੂੰ ਕਾਲ ਵੀ ਕਰ ਸਕਦੇ ਹੋ। ਇਹਦੇ ਵਿੱਚ ਤੁਹਾਨੂੰ ਪੀ ਡੀ ਐਫ ਮਿਲਣਗੇ, ਪਲੱਸ ਆਲ ਸਬਜੈਕਟ ਮਿਲਣਗੇ, ਉਹਨਾਂ ਦੀਆਂ ਵੀਡੀਓ ਲੈਕਚਰ ਨਾਲ ਮਿਲਣਗੇ। ਸਾਰੀਆਂ ਕਲਾਸਾਂ ਜ਼ੀਰੋ ਲੈਵਲ ਤੋਂ ਹੋਣਗੀਆਂ। ਜਿਹੜੇ ਬੱਚਿਆਂ ਨੂੰ ਇੰਗਲਿਸ਼ ਅਤੇ ਮੈਥ ਦੇ ਵਿੱਚ ਪ੍ਰੋਬਲਮ ਆ ਰਾਜੇ, ਬਿਲਕੁਲ ਜ਼ੀਰੋ ਲੈਵਲ ਤੋਂ ਸਾਰੀਆਂ ਚੀਜ਼ਾਂ ਕਰਵਾਈਆਂ ਜਾਂਦੀਆਂ। ਅੱਜ ਵੀ ਤੁਹਾਡੇ ਕੋਲ ਟਾਈਮ ਹੈਗਾ ਜੇਕਰ ਤੁਸੀਂ ਅੱਜ ਤੋਂ ਜੁਆਇਨ ਕਰਦੇ ਹੋ। ਠੀਕ ਹੈ ਜੀ, ਕੰਟੈਂਟ ਦੀ ਸਾਡੀ ਫੁੱਲ ਗਾਰੰਟੀ ਹੋਊਗੀ, ਕਰਵਾਏ ਹੋਏ ਦੇ ਵਿੱਚੋਂ ਹੀ ਆਊਗਾ, ਕਿਉਂਕਿ ਇਸ ਤੋਂ ਪਹਿਲਾਂ ਵੀ ਸਭ ਬਹੁਤ ਸਾਰੀਆਂ ਸਿਲੈਕਸ਼ਨ ਆਪਣੀਆਂ ਹੋਈਆਂ ਗੀਆਂ। ਠੀਕ ਹੈ, ਤੇ ਇਸ ਵਾਰ ਵੀ ਆਪਣੀਆਂ ਹੋਣੀਆਂ ਚਾਹੀਦੀਆਂ। ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਜ਼ਰੂਰ ਕਰਦਿਆ ਕਰੋ। ਤੇ ਕਰੰਟ ਅਫੇਅਰ ਰਾਜੇ ਪੰਜਾਬ ਦੇ ਆਲ ਪੇਪਰਾਂ ਵਾਸਤੇ ਹੈ, ਗਾਰੰਟੀ ਦੇਊਂਗਾ, ਲਿਖ ਕੇ ਦੇਊਂਗਾ ਕਿ ਕੋਈ ਵੀ ਕਰੰਟ ਅਫੇਅਰ ਪਾਊਗਾ ਕਿਸੇ ਪੇਪਰ ਵਿੱਚ, ਕੋਈ ਐਗਜ਼ਾਮੀਨਰ ਪਾਊਗਾ, ਇਹਦੇ ਵਿੱਚੋਂ ਹੀ ਆਊਗਾ। ਠੀਕ ਹੈ ਜੀ, ਬੇਫਿਕਰ ਹੋ ਕੇ ਕਰੋ। ਮੈਨੂੰ ਇਹ ਕਿ ਤੁਹਾਡਾ ਟਾਈਮ ਘੱਟ ਤੋਂ ਘੱਟ ਖਰਚ ਹੋਵੇ, ਤਾਂ ਕਰਕੇ ਤੁਹਾਨੂੰ ਇਹ ਚਾਰ ਦਿਨਾਂ ਦੀ ਚਾਰ ਦਿਨਾਂ ਦੇ ਕਰੰਟ ਅਫੇਅਰ ਇੱਕ ਵੀਡੀਓ ਦੇ ਵਿੱਚ ਕਵਰ ਕਰਵਾਉਣਾ ਹੁੰਦਾ ਹੈ। ਠੀਕ ਹੈ ਜੀ, ਕਿਸੇ ਵੀਡੀਓ 'ਚ ਤਿੰਨ ਦਿਨਾਂ ਦੇ, ਕਿਸੇ 'ਚ ਚਾਰ ਦਿਨਾਂ ਦੇ। ਚਲੋ ਜੀ, ਪਹਿਲੇ ਲੈਕਚਰ 'ਚ ਪਹਿਲੇ ਪ੍ਰਸ਼ਨ ਤੇ ਚੱਲਦੇ ਹਾਂ ਅੱਜ ਦੇ। ਕੀ ਕਹਿੰਦੇ? ਕਹਿੰਦੇ W E F Young Global Leader Class of ਦੋ ਹਜ਼ਾਰ ਚੌਵੀ ਦੀ, ਠੀਕ ਹੈ ਜੀ, ਇਹ ਇੱਕ ਕੀ ਹੋਈ ਹੈ? ਮੀਟਿੰਗ ਹੋਈ ਹੈ। ਠੀਕ ਹੈ ਜੀ, ਇਹਨੂੰ ਕਲਾਸ ਕਹਿੰਦੇ ਹੁੰਦੇ ਆਪਾਂ। W E F ਦੁਆਰਾ ਇਹ ਕਰੀ ਗਈ ਹੈ, ਵਰਲਡ ਇਕਨੋਮਿਕ ਫੋਰਮ ਦੁਆਰਾ ਇਹ ਜਿਹੜੀ ਮੀਟਿੰਗ ਹੈਗੀ ਉਹ ਕਰੀ ਗਈ ਹੈਗੀ। ਠੀਕ ਹੈ ਜੀ, ਇਹ ਕਹਿੰਦੇ ਇਹਦੇ ਵਿੱਚ ਕਿੰਨੇ ਭਾਰਤੀ ਹੈ ਜਿਨ੍ਹਾਂ ਨੇ ਭਾਗ ਲਿੱਤਾ ਗਾ? ਠੀਕ ਹੈ ਜੀ, ਇਹਦੇ ਵਿੱਚ ਆਪਣੇ ਟੋਟਲ ਪੰਜ ਭਾਰਤੀ ਜਿਨ੍ਹਾਂ ਨੇ ਭਾਗ ਲਿੱਤਾ। ਡਾਇਰੈਕਟ ਪ੍ਰਸ਼ਨ ਹੀ ਪੁੱਛਿਆ ਜਾਊਗਾ।
ਆਹ ਦੇਖ ਸਕਦੇ ਹੋ, ਸਾਰੀਆਂ ਚੀਜ਼ਾਂ ਤੁਹਾਨੂੰ ਮੈਂ ਨਾਲ ਨਾਲ ਕਲੀਅਰ ਕਰਵਾਉਂਗਾ ਸੋਹਣਿਓ। ਇਹ ਨਹੀਂ ਹੈਗਾ ਕਿ ਤੁਹਾਨੂੰ ਮੈਂ ਇੱਕ ਪ੍ਰਸ਼ਨ ਕਰਵਾਤਾ। ਦੇਖੋ, ਮੈਂ ਜੇ ਪ੍ਰਸ਼ਨ ਬਣਾਉਣੇ ਹੋਣਗੇ, ਡੇਲੀ ਕਰੰਟ ਅਫੇਅਰ ਦੀ ਵੀਡੀਓ ਵੀ ਤੁਹਾਨੂੰ ਮੈਂ ਕਰਵਾ ਸਕਦਾ। ਉਹਦੇ ਨਾਲ ਕੀ ਹੋਊਗਾ? ਉਹਦੇ ਨਾਲ ਤੁਹਾਡਾ ਸਮਾਂ ਖਰਾਬ ਹੋਊਗਾ ਅਤੇ ਮੈਂ ਨਹੀਂ ਚਾਹੁੰਦਾ ਤੁਹਾਡਾ ਸਮਾਂ ਖਰਾਬ ਹੋਵੇ। ਹੁਣ ਚਾਰ ਦਿਨਾਂ ਦੇ ਕਰੰਟ ਅਫੇਅਰ ਤੁਹਾਨੂੰ ਇੱਕ ਵੀਡੀਓ ਦੇ ਵਿੱਚ ਕਰਵਾਉਂਗਾ ਅਤੇ ਸਿਰਫ ਲਿਮਟਿਡ ਜੇ ਕਰੰਟ ਅਫੇਅਰ ਹੋਣਗੇ। ਐਂ ਸਮਝ ਲਓ ਕਿ ਜੇ ਐਵਰੇਜ ਮੰਨ ਕੇ ਚੱਲੀਏ, ਚਾਰ ਕੁ ਕਰੰਟ ਅਫੇਅਰ ਬਣਦੇ ਆ ਇੱਕ ਦਿਨ ਦੇ, ਠੀਕ ਹੈ ਜੀ। ਤੁਸੀਂ ਉਹੀ ਪੰਜ ਪੰਜ ਸੌ ਕਰੰਟ ਅਫੇਅਰ ਮਹੀਨੇ ਦਾ ਕਰੀ ਜਾਣਾ, ਉਹ ਤੁਸੀਂ ਕਰ ਸਕਦੇ ਹੋ, ਠੀਕ ਹੈ ਜੀ। ਉਹ ਪਰ ਮੈਂ ਉਹਦੀ ਗਾਰੰਟੀ ਲੈਂਦਾ, ਮੈਂ ਆਪਦੇ ਕੰਟੈਂਟ ਦੀ ਗਾਰੰਟੀ ਲੈਂਦਾ ਗਾ, ਠੀਕ ਹੈ ਜੀ। ਚਲੋ, ਡਬਲਯੂ ਈ ਐਫ ਦੀ ਫੁੱਲ ਫਾਰਮ ਹੈਗੀ ਆ ਵਰਲਡ ਇਕੋਨੋਮਿਕ ਫੋਰਮ। ਇਹਦਾ ਕੰਮ ਕੀ ਹੁੰਦਾ? ਜਿਹੜੀ ਆਪਣੀ ਇਕੋਨੋਮੀ ਹੈ ਦੁਨੀਆ ਦੀ, ਉਹਨੂੰ ਕਿਵੇਂ ਬੈਲੈਂਸ ਕਰਨਾ, ਕਿਵੇਂ ਉਹਨੂੰ ਅੱਗੇ ਲੈ ਕੇ ਜਾਣਾ, ਉਹ ਚੀਜ਼ਾਂ ਹੁੰਦੀਆਂ ਹੈਗੀਆਂ। ਤੇ ਡਬਲਯੂ ਈ ਐਫ ਦੀ ਸਥਾਪਨਾ ਕਦੋਂ ਹੋਈ ਸੀ? ਇਹਦੀ ਸਥਾਪਨਾ ਹੋਈ ਸੀ ਉੱਨੀ ਸੌ ਇਕਹੱਤਰ ਦੇ ਵਿੱਚ। ਹੈੱਡਕੁਆਟਰ ਕਿੱਥੇ ਇਹਦਾ? ਜਨੇਵਾ, ਸਵਿਟਜ਼ਰਲੈਂਡ ਦੇ ਵਿੱਚ। ਹੁਣ ਇਹ ਨਾ ਸੋਚਿਓ ਕਿ ਡਾਇਰੈਕਟ ਪ੍ਰਸ਼ਨ ਇਹੀ ਪੁੱਛਿਆ ਜਾਊਗਾ ਕਿ ਡਬਲਯੂ ਈ ਐਫ ਦੀ ਜਿਹੜੀ ਯੰਗ ਗਲੋਬਲ ਲੀਡਰ ਕਲਾਸ ਦੋ ਹਜ਼ਾਰ ਚੌਵੀ ਦੀ ਮੀਟਿੰਗ ਹੈਗੀ ਜਾਂ ਕਾਨਫਰੰਸ ਹੋਈ ਹੈ, ਉਹਦੇ ਵਿੱਚ ਕਿੰਨੇ ਇੰਡੀਅਨ ਆ। ਉਹ ਤਾਂ ਪ੍ਰਸ਼ਨ ਪੁੱਛਿਆ ਪੁੱਛਿਆ ਜਾਣਾ। ਨਾਲ ਸਾਥੋਂ ਇਹ ਵੀ ਪ੍ਰਸ਼ਨ ਪੁੱਛ ਸਕਦੇ ਕਿ ਭਾਈ ਸਾਹਿਬ, ਇਹਦਾ ਡਬਲਯੂ ਈ ਐਫ ਦਾ ਹੈੱਡਕੁਆਟਰ ਕਿੱਥੇ ਹੈ, ਠੀਕ ਹੈ ਜੀ, ਜਾਂ ਡਬਲਯੂ ਈ ਐਫ ਦਾ ਹੈੱਡਕੁਆਟਰ ਕਿੱਥੇ ਹੈ ਅਤੇ ਜਾਂ ਡਬਲਯੂ ਈ ਐਫ ਦੀ ਸਥਾਪਨਾ ਕਦੋਂ ਹੋਈ ਸੀ, ਠੀਕ ਹੈ ਜੀ। ਆਹ ਆਪਣੇ ਪੰਜ ਭਾਰਤੀ ਹੈ, ਠੀਕ ਹੈ ਜੀ, ਭੂਮੀ ਪਦਨੇਕਰ ਐਂਡ ਚਾਰ Indian in W E F Young Global Leader Class ਦੋ ਹਜ਼ਾਰ ਚੌਵੀ ਦੇ ਵਿੱਚ ਇਹ ਸ਼ਾਮਲ ਹੈਗੀ, ਠੀਕ ਹੈ ਜੀ। ਸਾਰਾ ਪ੍ਰਸ਼ਨ ਕਵਰ ਹੁੰਦਾ। ਇੱਕ ਪ੍ਰਸ਼ਨ ਦਾ ਤੁਹਾਡਾ ਉੱਪਰ ਬਣ ਗਿਆ, ਦੂਸਰਾ ਇਹ ਰਿਹਾ, ਤੀਸਰਾ ਇਹ ਰਿਹਾ, ਠੀਕ ਹੈ ਜੀ। ਇਹ ਚੀਜ਼ ਯਾਦ ਰੱਖਣੀ ਹੈ। ਇਸ ਤੋਂ ਬਾਅਦ ਚੱਲਦੇ ਆਪਾਂ ਅਗਲੇ ਪ੍ਰਸ਼ਨ ਤੇ। ਕਹਿੰਦੇ ਜੀ National Maritime Day, National Maritime Day ਹਰ ਸਾਲ ਮਨਾਇਆ ਜਾਂਦਾ। ਕਹਿੰਦੇ ਹਰ ਸਾਲ ਕਦੋਂ ਮਨਾਇਆ ਜਾਂਦਾ ਇਹ? ਤਾਂ ਇਹ ਪ੍ਰਸ਼ਨ ਵਨ ਲਾਈਨਰ ਦੇ ਵਿੱਚ ਹੀ ਕਰਾਂਗੇ। ਇਹ ਪ੍ਰਸ਼ਨ ਮਨਾਇਆ ਜਾਂਦਾ ਜੀ ਪੰਜ ਅਪ੍ਰੈਲ ਨੂੰ, ਠੀਕ ਹੈ ਜੀ। ਸਮੁੰਦਰੀ ਦਿਵਸ ਕਹਿੰਦੇ ਨੇ ਇਹਨੂੰ ਆਪਾਂ। ਸਮੁੰਦਰ ਨੂੰ ਕਿਵੇਂ ਸਾਫ਼ ਰੱਖਣਾ, ਕਿਵੇਂ ਉਹਦੇ ਵਿੱਚ ਹੋਰ ਨਵੀਆਂ ਨਵੀਆਂ ਚੀਜ਼ਾਂ ਰਾਹੀਂ ਵਪਾਰ ਸ਼ੁਰੂ ਕਰਨਾ, ਆਪਾਂ ਕਿਵੇਂ ਵਪਾਰ ਸ਼ੁਰੂ ਕਰਨਾ ਕਿ ਆਪਣੀ ਇਕੋਨੋਮੀ ਹੋਰ ਵੀ ਵਧੀਆ ਬਣੇ। ਥੀਮ ਜ਼ਰੂਰ ਯਾਦ ਕਰ ਲਿਓ ਇਹਦਾ, ਥੀਮ ਦੇਖ ਲਿਓ, Navigating the Future Safety First। ਇਹ ਨੈਸ਼ਨਲ ਮੈਰੀਟਾਈਮ ਡੇ ਜਿਹੜਾ ਪੰਜ ਅਪ੍ਰੈਲ ਨੂੰ ਮਨਾਇਆ ਜਾਂਦਾ ਗਾ, ਉਹਦਾ ਥੀਮ ਹੈਗਾ। ਇਸ ਤੋਂ ਬਾਅਦ ਚੱਲਦੇ ਆਪਾਂ ਅਗਲੇ ਪ੍ਰਸ਼ਨ ਤੇ। ਕਹਿੰਦੇ ਜੀ ਹੁਣ ਇੱਕ ਪੋਰਟ ਮੈਨੇ ਹੁੰਦੀ ਆ ਬੰਦਰਗਾਹ। ਬੰਦਰਗਾਹ ਹੁੰਦੀ ਹੈ ਜਿੱਥੇ ਜਹਾਜ਼ਾਂ ਦਾ ਵਾਰਾ ਕੋਈ ਵੀ ਚੀਜ਼ ਲਿਆ ਕੇ ਉੱਥੇ ਲਾਹੀ ਜਾਂਦੀ ਹੈ, ਜਿਵੇਂ ਆਪਣੇ ਏਅਰਪੋਰਟਾਂ ਦੇ ਉੱਪਰ ਜਹਾਜ਼ ਉਤਰਦੇ ਆ, ਠੀਕ ਹੈ ਜੀ। ਜਿਹੜੇ ਸਮੁੰਦਰੀ ਜਹਾਜ਼ ਜਿੱਥੇ ਉਤ- ਜਿੱਥੇ ਲੈਂਡ ਕਰਦੇ ਆ ਜਾਂ ਜਿੱਥੇ ਉਹਨਾਂ ਦਾ ਆ ਕੇ ਉਤਾਰਿਆ ਜਾਂਦਾ ਗਾ, ਠੀਕ ਹੈ ਜੀ, ਉਹ ਚੀਜ਼ ਨੂੰ ਪੋਰਟ ਕਹਿ ਦਿੰਦੇ ਆ, ਬੰਦਰਗਾਹ ਕਹਿ ਦਿੰਦੇ ਆ। ਕਹਿੰਦੇ ਜੀ ਇੱਕ ਬੰਦਰਗਾਹ ਚਰਚਾ ਦੇ ਵਿੱਚ ਰਹੀ ਹੈ, ਅਸ਼ਦੋਦ। ਅਸ਼ਦੋਦ ਕਹਿੰਦੇ ਇਹ ਕਿਹੜੇ ਦੇਸ਼ ਦੇ ਵਿੱਚ ਹੈ ਜਿਹੜੀ ਕਾਫੀ ਚਰਚਾ ਦੇ ਵਿੱਚ ਰਹੀ ਹੈ? ਇਹ ਆਪਣੀ ਹੈਗੀ ਹੈ ਜੀ ਇਜ਼ਰਾਈਲ ਦੇ ਵਿੱਚ। ਇਹ ਹੈਗੀ ਹੈ ਜੀ ਆਪਣੇ ਇਜ਼ਰਾਈਲ ਦੇ ਵਿੱਚ, ਠੀਕ ਹੈ ਜੀ। ਇਹ ਪ੍ਰਸ਼ਨ ਤੁਹਾਡਾ ਬਣਨਾ ਹੀ ਬਣਨਾ ਗਾ। ਨਾਲ ਤੁਹਾਡੇ ਤੋਂ ਪ੍ਰਸ਼ਨ ਇਹ ਬੁਣ ਇਹ ਵੀ ਪੁੱਛਿਆ ਜਾ ਸਕਦਾ। ਆਹ ਦੇਖੋ ਜੀ, ਆਹ ਦੇਖ ਸਕਦੇ ਹੋ ਤੁਸੀਂ, ਅਸ਼ਦੋਦ ਜਿਹੜੀ ਬੰਦਰਗਾਹ ਹੈਗੀ। ਸੋ ਇਹ ਵੀ ਪੁੱਛਿਆ ਜਾ ਸਕਦਾ ਕਿ ਜਿਹੜਾ ਇਜ਼ਰਾਈਲ ਦੇਸ਼ ਹੈ, ਉਹਦੀ ਰਾਜਧਾਨੀ ਕੀ ਹੈ? ਤਾਂ ਉਹਦੀ ਰਾਜਧਾਨੀ ਹੈਗੀ ਹੈ ਜੈਰੂਸਲਮ। ਉੱਥੋਂ ਦੇ ਪ੍ਰਾਈਮ ਮਿਨਿਸਟਰ ਹੈਗੇ ਆ ਬੈਨਾਜਨ ਨਤਾਨੀਆਹੂ। ਇਹ ਪ੍ਰਸ਼ਨ ਵੀ ਪੇਪਰ ਦੇ ਵਿੱਚ ਬਹੁਤ ਵਾਰੀ ਰਿਪੀਟ ਹੋਇਆ ਵਾ। ਦੇਖੋ, ਪਹਿਲੇ ਪ੍ਰਸ਼ਨ ਦੇ ਵਿੱਚ ਵੀ ਤਿੰਨ ਪ੍ਰਸ਼ਨ ਬਣ ਗਏ, ਦੂਸਰੇ ਪ੍ਰਸ਼ਨ ਦੇ ਵਿੱਚ ਵੀ ਤੁਹਾਡੇ ਛੇ ਪ੍ਰਸ਼ਨ ਬਣ ਗਏ। ਕਹਿਣ ਦਾ ਮਤਲਬ ਕਿ ਦੋ ਪ੍ਰਸ਼ਨ ਤੁਹਾਡੇ ਛੇ ਪ੍ਰਸ਼ਨਾਂ ਦੇ ਬਰਾਬਰ ਹੈਗੇ, ਠੀਕ ਹੈ ਜੀ। ਅਲੱਗ-ਅਲੱਗ ਦੇਖੋ, ਇਹ ਮੈਂ ਤਾਂ ਲਿਖ ਰਿਹਾ ਰਾਜੇ ਨਾਲ, ਜੇ ਮੈਂ ਤੁਹਾਨੂੰ ਪੈਨ ਨਾਲ ਵੀ ਲਿਖ ਸਕਦਾ ਮੈਂ। ਮੈਨੂੰ ਇਹ ਹੁੰਦਾ ਕਿ ਜਿੰਨੀ ਕੁ ਚੀਜ਼, ਦੇਖੋ, ਜੇ ਮੈਂ ਤੁਹਾਨੂੰ ਪੰਜ ਸੌ ਪ੍ਰਸ਼ਨ ਕਰਵਾਤਾ, ਪੰਜ ਸੌ ਦੇ ਵਿੱਚੋਂ ਤੁਹਾਡੇ ਮੈਨੂੰ ਮਸਾਂ ਪਤਾ ਕਿ ਡੇਢ ਸੌ ਤੁਹਾਡੇ ਮਸਾਂ ਯਾਦ ਹੋਊਗਾ, ਠੀਕ ਹੈ ਜੀ। ਜੇ ਤੁਹਾਨੂੰ ਮੈਂ ਡੇਢ ਸੌ ਹੀ ਇੰਪੋਰਟੈਂਟ ਇੰਪੋਰਟੈਂਟ ਹੀ ਕਰਵਾ ਦਾਂ, ਇੰਨੀ ਕੁ ਤੁਸੀਂ ਕੁਆਂਟਿਟੀ ਰੱਖ ਸਕਦੇ ਹੋ ਆਪਦੇ ਕੋਲੇ, ਠੀਕ ਹੈ ਜੀ। ਤਾਂ ਕਰਕੇ ਉਹ ਸਾਢੇ ਚਾਰ ਸੌ ਨੂੰ ਛੱਡਣ ਦੀ ਬਜਾਏ ਤੁਸੀਂ ਪੂਰੇ ਪੂਰੀ ਕਰ ਲਓ ਇਹਦੇ ਵਿੱਚ, ਇਹਦੇ ਸਾਰੀਆਂ ਚੀਜ਼ਾਂ ਤੁਹਾਡੀਆਂ ਮੈਂ ਕਵਰ ਕਰਵਾ ਦੂੰਗਾ। ਚਲੋ ਜੀ, ਅਗਲੇ ਤੇ ਚੱਲਦੇ ਹਾਂ ਹੁਣ, ਕਿਉਂਕਿ ਵੋਟਾਂ ਦਾ ਟਾਈਮ ਹੈਗਾ ਤਾਂ ਇਹ ਇਹੋ ਜਿਹੇ ਪ੍ਰਸ਼ਨ ਤੁਹਾਨੂੰ ਬਹੁਤ ਮਿਲਣਗੇ। ਕਹਿੰਦੇ ਜੀ, ਭਾਰਤੀ ਚੋਣ ਕਮਿਸ਼ਨ ਨੇ ਲੋਕ ਸਭਾ ਦੋ ਹਜ਼ਾਰ ਚੌਵੀ ਲਈ ਯੂਥ ਆਈਕਨ ਵਜੋਂ ਕਿਸ ਨੂੰ ਘੋਸ਼ਿਤ ਕੀਤਾ ਹੈ? ਯੂਥ ਆਈਕਨ ਵਜੋਂ, ਠੀਕ ਹੈ ਜੀ। ਤਾਂ ਇਹ ਕਿਸ ਨੂੰ ਉਹ ਕੀਤਾ ਇਹਨਾਂ ਨੇ, ਘੋਸ਼ਿਤ ਕੀਤਾ ਗਾ? ਇਹਦਾ ਕੰਮ ਕੀ ਹੁੰਦਾ? ਇਹ ਹੈਗੇ ਜੀ ਆਪਣੇ ਆਯੁਸ਼ਮਾਨ ਖੁਰਾਣਾ, ਇਹ ਫਿਲਮੀ ਐਕਟਰ ਹੈਗੇ। ਹੁਣ ਬੱਚੇ ਕਹਿਣਗੇ ਜਿਹਦਾ ਮਤਲਬ ਕੀ ਹੁੰਦਾ ਯੂਥ ਆਈਕਨ ਦਾ? ਇਹਦਾ ਇੱਕ ਫੋਰਮੈਲਿਟੀ ਹੁੰਦੀ ਹੈ। ਇਹ ਕਹਿੰਦਾ, ਇਹ ਕਹੂਗਾ ਜੀ ਮੈਂ ਵੱਧ ਤੋਂ ਵੱਧ ਵੋਟ ਪਾਓ, ਵੋਟਾਂ ਦੇ ਵਿੱਚ ਆਪਦਾ ਯੋਗਦਾਨ ਪਾਓ, ਫਲਾਨਾ ਢਿਮਕਾ ਅਮਕਾ, ਇਹੋ ਜਿਹੀਆਂ ਗੱਲਾਂ ਕਰਦੇ ਹੁੰਦੇ ਆ ਜਿਹੜੀਆਂ ਆਪਣੇ ਕੰਮ ਦੀਆਂ ਨਹੀਂ ਹੈਗੀਆਂ। ਇੱਕ ਸੌ ਤੋਂ ਹੋਰ ਪੁੱਛਿਆ ਜਾਊਗਾ ਕਿ ਸਵੀਪ ਇਹ ਕੀ ਚੀਜ਼ ਹੈ ਇੱਕ, ਤੁਸੀਂ ਕਹਿਣਾ ਕਿ ਇਹ ਵੋਟਰ ਅਵੇਅਰਨੈਸ ਪ੍ਰੋਗਰਾਮ ਹੈਗਾ। ਇਹ ਪ੍ਰਸ਼ਨ ਅਲੱਗ ਤੋਂ ਬਣੂਗਾ, ਮੈਂ ਤੁਹਾਡਾ ਵਿੱਚ ਕਾਊਂਟ ਕਰਤਾ ਕਿ ਅਲੱਗ ਤੋਂ ਤੁਹਾਨੂੰ ਪ੍ਰਸ਼ਨ ਤਾਰਨ ਨਾਲੋਂ ਮੇਨ ਮੇਨ ਚੀਜ਼ ਜਿਹੜੀ ਇੱਕ ਦੂਜੇ ਨਾਲ ਰਿਲੇਟ ਕਰਦੇ ਹੋ ਵਿੱਚ ਹੀ ਕਵਰ ਕਰਵਾ ਦਾਂ, ਠੀਕ ਹੈ ਜੀ। ਸਵੀਪ ਕੀ ਹੈ? ਵੋਟਰ ਅਵੇਅਰਨੈਸ ਇੱਕ ਪ੍ਰੋਗਰਾਮ ਹੈਗਾ। ਚਲੋ ਜੀ, ਇਸ ਤੋਂ ਬਾਅਦ ਚੱਲਦੇ ਆਪਾਂ ਅਗਲੇ ਪ੍ਰਸ਼ਨ ਤੇ। ਕਹਿੰਦੇ ਜੀ ਇੱਕ ਵਿੱਚ ਇੰਟਰਨੈਸ਼ਨਲ ਆਰਗੇਨਾਈਜੇਸ਼ਨ, ਇੰਟਰਨੈਸ਼ਨਲ ਆਰਗੇਨਾਈਜੇਸ਼ਨ ਹੁੰਦੀ ਜਿਹੜੀ ਸਾਰੀ ਦੁਨੀਆ ਦੇ ਵਿੱਚ ਜਿਹੜੀ ਚੱਲਦੀ ਹੈ, ਉਹਨੂੰ ਇੰਟਰਨੈਸ਼ਨਲ ਕਹਿ ਦਿੰਦੇ ਆ। ਕਹਿੰਦੇ ਉਹਨਾਂ ਨੇ ਇੱਕ ਰਿਪੋਰਟ ਰਿਲੀਜ਼ ਕੀਤੀ ਹੈ। ਕਿਹੜੀ ਰਿਪੋਰਟ ਰਿਲੀਜ਼ ਕੀਤੀ ਹੈ? Job for Resilience South Asia Development Update, ਨੌਕਰੀਆਂ ਲਈ ਲਚਕੀਲੇਪਨ ਦੱਖਣੀ ਕੋਰੀਆ ਵਿਕਾਸ ਅਪਡੇਟ, ਇਹ ਲਾਂਚ ਕੀਤੀ ਹੈ। ਇਹ ਲਾਂਚ ਕਿਹਨੇ ਕੀਤੀ ਹੈ ਜੀ ਰਿਪੋਰਟ? ਇਹ ਲਾਂਚ ਕੀਤੀ ਹੈ ਵਰਲਡ ਬੈਂਕ ਨੇ, ਠੀਕ ਹੈ ਜੀ। ਵਰਲਡ ਬੈਂਕ ਦੀ ਐਸਟੈਬਲਿਸ਼ ਡੇਟ ਵੀ ਤੁਸੀਂ ਦੱਸਣੀ ਹੈ ਅਤੇ ਮੈਨੂੰ ਇਹਦਾ ਚੇਅਰਪਰਸਨ ਵੀ ਤੁਸੀਂ ਦੱਸਣਾ ਜਾਂ ਪ੍ਰੈਜ਼ੀਡੈਂਟ ਕੌਣ ਆ ਉਹ ਤੁਸੀਂ ਦੱਸਣਾ ਮੈਨੂੰ, ਠੀਕ ਹੈ ਜੀ। ਇਸ ਤੋਂ ਬਾਅਦ ਅਗਲਾ ਪ੍ਰਸ਼ਨ ਦੇਖੋ, ਮੈਂ ਤੁਹਾਨੂੰ ਇੱਕ ਵਾਰੀ ਵਾਰੀ ਉਹੀ ਚੀਜ਼ਾਂ ਵਾਰ-ਵਾਰ ਕਹਿ ਰਿਹਾ ਕਿ ਜਿਹੜੇ ਮੈਂ ਕਰੰਟ ਅਫੇਅਰ ਕਰਵਾ ਰਿਹਾ ਇਹ ਮੋਸਟ ਇੰਪੋਰਟੈਂਟ ਕੈਟਾਗਰੀ ਹੈ। ਜਿਵੇਂ ਆਪਾਂ ਕਹਿੰਦੇ ਨਹੀਂ ਹੁੰਦੇ ਕਿ ਘਿਓ ਦੇ ਦੁੱਧ ਦੇ ਉੱਤੋਂ ਮੱਖਣੀ ਲਾਹਣੀ, ਮੱਖਣੀ ਹੈ ਇਹ, ਠੀਕ ਹੈ ਜੀ। ਐਵੇਂ ਪਾਣੀ ਦੇ ਵਿੱਚ ਜਾਂ ਲੱਸੀ ਦੇ ਵਿੱਚ ਮਧਾਣੀ ਪਾਏ ਦਾ ਕੋਈ ਫਾਇਦਾ ਨਹੀਂ ਹੈਗਾ, ਤਾਂ ਕਰਕੇ ਉਨੀ ਉਨੀ ਮੱਖਣੀ ਲਾ ਕੇ ਖਾ ਲਓ, ਤਾਕਤ ਵੱਧ ਮਿਲੂਗੀ, ਠੀਕ ਹੈ ਜੀ। ਦੇਖੋ, ਮੈਂ ਫ੍ਰੀ ਕਲਾਸਾਂ ਪ੍ਰੋਵਾਈਡ ਕਰਵਾ ਰਿਹਾ ਹੈਗਾ, ਜੇ ਵਧੀਆ ਰਿਸਪੋਂਸ ਦਿਓਗੇ ਕਾਫੀ ਕਲਾਸਾਂ ਹੋਰ ਅਪਡੇਟ ਕਰਵਾਊਂਗਾ। ਅਤੇ ਬਾਕੀ ਰਾਜੇ ਕੰਟੈਂਟ ਤੁਹਾਨੂੰ ਪਤਾ ਹੀ ਹੈ ਕਿਵੇਂ ਦਾ, ਠੀਕ ਹੈ ਜੀ। ਚਲੋ, ਕਹਿੰਦੇ ਜੀ ਲਾਂਚ ਕੀਤੀ ਹੈ ਇੱਕ C A R T cells therapy, therapy launch ਕੀਤੀ ਹੈ ਇੱਕ, ਕਿਹਨੇ? ਆਈ I T Bombay ਨੇ। ਪਹਿਲਾ ਪ੍ਰਸ਼ਨ ਤੁਹਾਡਾ ਇੱਥੋਂ ਹੀ ਬਣ ਸਕਦਾ ਕਿ ਸੀ ਏ ਆਰ ਟੀ ਜਿਹੜੀ ਥੈਰੇਪੀ ਹੈ, ਠੀਕ ਹੈ ਜੀ, ਇਹ ਕਿਹੜੀ ਆਈ I T ਨੇ ਚਲਾਈ ਹੈ? ਤਾਂ ਇਹ ਆਈ I T Bombay ਨੇ ਚਲਾਈ ਹੈ। ਪ੍ਰਸ਼ਨ ਦੇ ਵਿੱਚ ਹੀ ਪ੍ਰਸ਼ਨ ਬਣ ਗਿਆ ਇੱਕ ਤਾਂ, ਠੀਕ ਹੈ ਜੀ। ਕਹਿੰਦੇ ਜਿਹੜੀ ਇਹ ਲਾਂਚ ਕੀਤੀ ਹੈ, ਇਹ ਕੀਤੀ ਜੀ ਆਪਣੇ ਪ੍ਰਾਈਮ ਆਪਣੇ ਪ੍ਰੈਜ਼ੀਡੈਂਟ ਦ੍ਰੋਪਦੀ ਮੁਰਮੂ ਜੀ ਨੇ, ਠੀਕ ਹੈ ਜੀ। ਚਲੋ, ਇਹ ਵੀ ਤੁਹਾਡੀ ਮੈਂ ਗੱਲ ਮੰਨ ਲਈ। ਹੁਣ ਕਹਿੰਦੇ ਜੀ ਜਿਹੜੀ ਇਹ ਥੈਰੇਪੀ ਹੈਗੀ C A R T cells therapy, ਇਹ ਇਹਨਾਂ 'ਚੋਂ ਕਿਹੜੀ ਬਿਮਾਰੀ ਦੇ ਵਾਸਤੇ ਹੈ? ਤਾਂ ਇਹ ਹੈਗੀ ਹੈ ਜੀ ਇਹਨਾਂ ਦੇ ਵਿੱਚੋਂ ਬੀ ਨੰਬਰ ਬਿਮਾਰੀ ਦੇ ਵਾਸਤੇ, ਠੀਕ ਹੈ ਜੀ। ਇਹ ਬਿਮਾਰੀ ਵਾਸਤੇ ਹੈ ਜਿਹੜੀ ਇਹ ਥੈਰੇਪੀ ਹੈ। ਚਲੋ ਜੀ, ਆਹ ਪ੍ਰਸ਼ਨ ਤੁਹਾਨੂੰ ਬਹੁਤ ਨਾਟੋ ਨਾਲ ਰਿਲੇਟਡ ਪ੍ਰਸ਼ਨ ਤੁਹਾਨੂੰ ਬਹੁਤ ਜ਼ਿਆਦਾ ਮਿਲਣਗੇ, ਕਿਉਂਕਿ ਜਿੰਨੇ ਵੀ ਅੱਗੇ ਟ੍ਰਿਪਲ ਐਸ ਬੋਰਡ ਪੇਪਰ ਲੈਂਦਾ, ਉਹਨਾਂ ਦਾ ਨਾਟੋ ਨਾਲ ਪਤਾ ਨਹੀਂ ਕੀ ਮੋਹ ਪਿਆਰ ਆ ਉਹਨਾਂ ਦਾ, ਨਾਟੋ ਨਾਲ ਰਿਲੇਟਡ ਪ੍ਰਸ਼ਨ ਪਾਉਂਦੇ ਪਾਉਂਦੇ ਆ। ਪਹਿਲਾਂ ਤੁਹਾਡੇ ਇਹ ਪੁੱਛ ਰਿਹਾ ਕਿ ਭਾਈ ਨਾਟੋ ਚਾਰ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਇਹਨਾਂ ਨੇ ਆਪਦਾ ਸਥਾਪਨਾ ਦਿਵਸ ਮਨਾਇਆ ਹੈਗਾ, ਤੇ ਇਹ ਕਿੰਨਵਾਂ ਸਾਲ ਮਨਾਇਆ ਕਿ ਇਹਨਾਂ ਨੇ ਕਿੰਨੇ ਸਾਲ ਹੋ ਗਏ ਨਾਟੋ ਨੂੰ? ਨਾਟੋ ਨੂੰ ਭਾਈ ਸਾਹਿਬ ਪਝੱਤਰ ਸਾਲ ਹੋ ਗਏ, ਪਝੱਤਰ ਸਾਲ ਹੋ ਗਏ ਨਾਟੋ ਨੂੰ। ਤੇ ਨਾਟੋ ਬਣੀ ਕਦੋਂ ਸੀ? ਚਲੋ, ਨਾਟੋ ਬਣੀ ਕਦੋਂ ਸੀ? ਨਾਟੋ ਬਣੀ ਸੀ ਜੀ ਚਾਰ ਅਪ੍ਰੈਲ ਉੱਨੀ ਸੌ ਉਣੰਜਾ ਨੂੰ, ਠੀਕ ਹੈ ਜੀ। ਇੱਕ ਵਾਰੀ ਤੁਹਾਡੇ ਪੇਪਰ ਦੇ ਵਿੱਚ ਪ੍ਰਸ਼ਨ ਵੀ ਪੁੱਛਿਆ ਗਿਆ ਸੀ ਕਿ ਜਿਹੜੀ ਨਾਟੋ ਹੈ ਇਹ ਇੱਕ ਕਿਹੜੀ ਕਿਹੜੀ ਚੀਜ਼ ਨੂੰ ਆਰਗੇਨਾਈਜ਼ ਕਰਦੀ ਹੈ, ਕਿਹੜੀ ਚੀਜ਼ ਨਾਲ ਸੰਬੰਧਿਤ ਹੈ। ਜਿਵੇਂ ਬੈਂਕਾਂ ਰਾਜੇ, ਉਹ ਲੋਨ ਦੇ ਨਾਲ, ਆਪਣੀ ਇਕੋਨੋਮੀ ਦੇ ਨਾਲ ਸੰਬੰਧਿਤ ਹੈ। ਜਿਵੇਂ ਡੀ ਆਰ ਡੀ ਓ ਸੰਸਥਾ ਹੈਗੀ, ਉਹ ਤੋਪਾਂ ਬਣਾਉਂਦੀ ਹੈ, ਮਿਜ਼ਾਈਲਾਂ ਬਣਾਉਂਦੀ ਹੈ, ਠੀਕ ਹੈ ਜੀ। ਜਿਵੇਂ ਆਪਣੀ ਈਸਰੋ ਹੈ, ਉਹ ਸਪੇਸ ਨਾਲ ਰਿਲੇਟਡ ਕੰਮ ਕਰਦੀ ਹੈ। ਉਵੇਂ ਜਿਵੇਂ ਜਿਹੜੀ ਨਾਟੋ ਹੈ ਸੋਹਣਿਓ, ਇਹ ਮਿਲਟਰੀ ਅਲਾਇੰਸ ਨਾਲ ਮਿਲ ਕੇ ਕੰਮ ਕਰਦੀ ਹੈ, ਫੌਜ ਨਾਲ ਮਿਲ ਕੇ ਕੰਮ ਕਰਦੀ ਹੈ। ਇਹਦੇ ਹੁਣ ਤੱਕ ਬੱਤੀ ਦੇਸ਼ ਮੈਂਬਰ ਹੈਗੇ, ਮੈਂਬਰ ਵੀ ਯਾਦ ਰੱਖਣੇ ਆ ਨਾਲ, ਠੀਕ ਹੈ ਜੀ। ਇੱਕ ਪ੍ਰਸ਼ਨ ਉੱਪਰ ਬਣ ਗਿਆ, ਦੂਸਰਾ ਪ੍ਰਸ਼ਨ ਇਹ ਬਣ ਗਿਆ, ਤੀਸਰਾ ਪ੍ਰਸ਼ਨ ਇਹ ਬਣ ਗਿਆ, ਚੌਥਾ ਪ੍ਰਸ਼ਨ ਇਹ ਬਣ ਗਿਆ, ਠੀਕ ਹੈ ਜੀ। ਚਲੋ ਹੁਣ ਬੱਚੇ ਕਹਿਣਗੇ ਜੀ ਆਹ ਕੀ ਲਿਖਿਆ ਹੋਇਆ ਥੱਲੇ? ਇਹ ਰਾਜੇ ਪ੍ਰਸ਼ਨ ਅਲੱਗ ਤੋਂ ਬਣਦਾ ਸੀ, ਮੈਂ ਤੁਹਾਡਾ ਵਿੱਚ ਹੀ ਕੰਪਲੀਟ ਕਰਤਾ। ਸੋ ਤੋਂ ਇਹ ਪੁੱਛਿਆ ਜਾਊਗਾ ਕਿ ਪ੍ਰਤਿਊਸ਼ ਇੱਕ ਟੈਲੀਸਕੋਪ ਹੈਗਾ, ਜਿਹੜਾ ਆਪਾਂ ਇੱਥੇ ਖੜ੍ਹ ਕੇ ਜਿਹੜਾ ਆਪਣਾ ਅਸਮਾਨ ਹੈਗਾ, ਠੀਕ ਹੈ ਜੀ, ਉੱਥੇ ਕਾਫੀ ਤਾਰਿਆਂ ਤੂਰਿਆਂ ਨੂੰ ਬਰੀਕੀ ਨਾਲ ਦੇਖ ਸਕਦੇ ਆ। ਤਾਂ ਜਿਹੜੇ ਕਹਿੰਦੇ ਪ੍ਰਤਿਊਸ਼ ਟੈਲੀਸਕੋਪ ਹੈਗਾ, ਇਹ ਕਿਹੜੇ ਦੇਸ਼ ਨੇ ਬਣਾਇਆ ਹੈਗਾ? ਇਹ ਬਣਾਇਆ ਜੀ ਇੰਡੀਆ ਨੇ, ਭਾਰਤ ਨੇ ਬਣਾਇਆ ਹੈਗਾ। ਤਾਂ ਕਰਕੇ ਇਹ ਆਪਣੇ ਵਾਸਤੇ ਬਹੁਤ ਇੰਪੋਰਟੈਂਟ ਪ੍ਰਸ਼ਨ ਹੈਗਾ। ਇਸ ਤੋਂ ਬਾਅਦ ਅਗਲੇ ਪ੍ਰਸ਼ਨ ਦੇ ਵਿੱਚ ਕੀ ਕਹਿੰਦੇ? ਕਹਿੰਦੇ ਜਿਹੜੀ ਆਪਣੀ ਡਬਲਯੂ ਐਚ ਓ ਆ, ਵਰਲਡ ਹੈਲਥ ਆਰਗੇਨਾਈਜੇਸ਼ਨ ਹੈ ਜਿਹੜੀ ਆਪਣੀ, ਠੀਕ ਹੈ ਜੀ, ਉਹਨਾਂ ਨੇ ਕੀ ਕੀਤਾ ਹੈਗਾ? ਕਹਿੰਦੇ ਵਿਸ਼ਵ ਸਿਹਤ ਸੰਗਠਨ ਨੇ ਜਨਰੇਟਿਵ ਆਰਟੀਫਿਸ਼ੀਅਲ ਇੰਟੈਲੀਜੈਂਸ, ਠੀਕ ਹੈ ਜੀ, ਇਹ ਲਾਂਚ ਕੀਤਾ ਗਾ। ਆਹ ਚੀਜ਼ ਲਾਂਚ ਕੀਤੀ ਹੈ, digital health promoter prototype launch ਕੀਤਾ ਹੈ। A I digital health promoter ਦਾ ਨਾਮ ਕੀ ਹੈ? ਏ ਆਈ ਕੀ ਹੁੰਦਾ? ਸਭ ਤੋਂ ਪਹਿਲਾਂ ਤੁਹਾਨੂੰ ਫੁੱਲ ਫਾਰਮ ਜੇ ਕੋਈ ਪੁੱਛੀਏ, ਕੰਪਿਊਟਰ ਦੇ ਵਿੱਚ ਬਹੁਤ ਵਾਰੀ ਪੁੱਛੀ ਗਈ ਹੈ ਕਿ ਏ ਆਈ ਦੀ ਫੁੱਲ ਫਾਰਮ ਕੀ ਹੁੰਦੀ ਹੈ? Artificial intelligence. ਜਿਵੇਂ ਤੁਹਾਨੂੰ ਪਤਾ ਕਿ ਰੋਬੋਟ ਹੁੰਦੇ ਆ, ਉਹ ਏ ਆਈ 'ਤੇ ਕੰਮ ਕਰਦੇ ਆ, ਜਾਂ ਜਿਹੜੇ ਆਪਣੇ ਰੋਕਟ ਹੁੰਦੇ ਆ, ਉਹ ਵੀ ਏ ਆਈ 'ਤੇ ਕੰਮ ਕਰਦੇ ਆ, ਠੀਕ ਹੈ ਜੀ। ਉਹ ਚੀਜ਼ ਹੈ। ਕਹਿੰਦੇ ਜੀ ਜਿਹੜਾ ਇਹਨਾਂ ਨੇ ਡਬਲਯੂ ਐਚ ਓ ਨੇ ਇੱਕ ਆਰਟੀਫਿਸ਼ੀਅਲ ਇੰਟੈਲੀਜੈਂਸ, ਠੀਕ ਹੈ, ਜਨਰੇਟਿਵ ਲਾਂਚ ਕੀਤਾ ਗਾ, ਠੀਕ ਹੈ ਜੀ। ਕਹਿੰਦੇ ਇਹ ਇੱਕ ਹੈਲਥ ਨੂੰ ਪ੍ਰਮੋਟ ਕਰੂਗਾ, ਠੀਕ ਹੈ ਜੀ। ਇਹਦਾ ਨਾਮ ਕੀ ਹੈਗਾ? ਨਾਂ ਪੁੱਛ ਰਹੇ ਨੇ, ਇਹਦਾ ਨਾਮ ਕੀ ਹੈਗਾ? ਤਾਂ ਚਾਰ ਆਪਸ਼ਨ ਤੁਹਾਡੇ ਸਾਹਮਣੇ ਹੈ ਜੀ। ਇਹਦਾ ਨਾਮ ਹੈਗਾ ਸਾਰਾ, ਠੀਕ ਹੈ ਜੀ। ਹੁਣ ਜਦੋਂ ਇਹ ਪ੍ਰਸ਼ਨ ਕੰਪਲੀਟ ਹੋ ਗਿਆ ਤਾਂ ਇਹਦੇ ਨਾਲ ਹੀ ਤੁਹਾਨੂੰ ਮੈਂ ਇੱਕ ਪ੍ਰਸ਼ਨ ਹੋਰ ਕਰਵਾ ਦਿੰਦਾ, ਸੋ ਤੋਂ ਪੁੱਛਿਆ ਜਾ ਸਕਦਾ ਰਾਜੇ, ਠੀਕ ਹੈ ਜੀ। ਆਹ ਇੱਕ ਰਿਪੋਰਟ ਰਿਲੀਜ਼ ਕੀਤੀ ਗਈ ਹੈ, A Decade of the Documenting Migrant Deaths, ਠੀਕ ਹੈ ਜੀ। ਕੀ ਚੀਜ਼ ਹੈ ਇਹ? ਮਾਈਗ੍ਰੇਟ ਮੈਨੇ ਜਿਹੜੇ ਕਿ ਪ੍ਰਵਾਸੀ ਕਿਤੇ ਜਾ ਕੇ ਉਹਨੂੰ ਡੈਥ ਹੁੰਦੀ ਹੈ, ਉਹਨਾਂ ਬਾਰੇ ਸਾਰਾ ਰਿਕਾਰਡ ਕਿਹੜੀ ਬਣਾਉ ਕਿਹੜੀ ਸੰਸਥਾ ਬਣਾਉਂਦੀ ਹੈ? ਇਹ ਬਣਾਉਂਦੀ ਜੀ ਆਈ ਓ ਐਮ, ਜਿਹਨੂੰ ਆਪਾਂ ਕਹਿੰਦੇ ਇੰਟਰਨੈਸ਼ਨਲ ਆਰਗੇਨਾਈਜੇਸ਼ਨ ਆਫ ਮਾਈਗ੍ਰੇਸ਼ਨ। ਦੋਨੇ ਚੀਜ਼ਾਂ ਇੱਕ ਦੂਜੇ ਦੇ ਪ੍ਰਸ਼ਨ ਉਤਰਨ ਦੇ ਵਿੱਚ ਹੀ ਪਈਆਂ ਗਈਆਂ, ਤਾਂ ਕਰਕੇ। ਇਸ ਤੋਂ ਬਾਅਦ ਅਗਲਾ ਪ੍ਰਸ਼ਨ ਆ ਗਿਆ। ਅਗਲੇ ਪ੍ਰਸ਼ਨ ਦੇ ਵਿੱਚ ਆਪਾਂ ਨੂੰ ਕੀ ਕਹਿ ਰਹੇ ਨੇ ਜੀ?
ਕਹਿੰਦੇ ਜੀ ਇਹ ਇੱਕ ਤੁਹਾਨੂੰ ਪਤਾ ਕਿ ਫੋਰਬਸ ਹੈ ਜਿਹੜੀ, ਠੀਕ ਹੈ ਜੀ, ਇਹ ਰਿਪੋਰਟਾਂ ਜਾਰੀ ਕਰਦੀ। ਇਹਨਾਂ ਨੇ ਐਤਕੀ ਅਠੱਤੀਵੀਂ ਐਨੂਅਲ ਰਿਪੋਰਟ ਦਰਜ ਕੀਤੀ ਕੱਢੀ ਹੈਗੀ ਦੋ ਹਜ਼ਾਰ ਚੌਵੀ ਦੇ ਵਿੱਚ। ਇਹ ਕਹਿੰਦੇ ਜੀ ਫੋਰਬ ਫੋਰਬਸ ਦੀ ਅਠੱਤੀਵੀਂ ਸਾਲਾਨਾ ਵਿਸ਼ਵ ਅਰਬਪਤੀਆਂ ਦੀ ਸੂਚੀ ਦੋ ਹਜ਼ਾਰ ਚੌਵੀ ਦੇ ਅਨੁਸਾਰ ਦੁਨੀਆ ਦਾ ਸਭ ਤੋਂ ਅਮੀਰ ਵਿਅਕਤੀ ਕੌਣ ਹੈਗਾ? ਦੁਨੀਆ ਦਾ ਸਭ ਤੋਂ ਅਮੀਰ ਵਿਅਕਤੀ ਹੈਗਾ ਜੀ ਆਪਣਾ ਏ ਨੰਬਰ ਆਪਸ਼ਨ, ਠੀਕ ਹੈ ਜੀ, ਬਰਨਾਰਡ ਅਰਨੋਲਟ ਐਂਡ ਉਸਦੀ ਫੈਮਿਲੀ। ਠੀਕ ਹੈ ਜੀ, ਚਲੋ ਆਹ ਪ੍ਰਸ਼ਨ ਵੀ ਆਪਣੇ ਕੰਮ ਦਾ ਗਾ, ਠੀਕ ਹੈ ਜੀ, ਕਿਉਂਕਿ ਦੁਨੀਆ ਦੀ ਗੱਲ ਹੋ ਰਹੀ ਹੈ। ਕੀ ਕਹਿ ਰਹੇ ਨੇ ਆਪਾਂ ਨੂੰ ਇਹਦੇ ਵਿੱਚ? ਆਪਾਂ ਨੂੰ ਇਹ ਕਹਿ ਰਹੇ ਨੇ, ਕਹਿੰਦੇ ਜੀ ਦੁਨੀਆ ਦਾ ਸਭ ਤੋਂ ਬਜ਼ੁਰਗ ਵਿਅਕਤੀ ਜਿਹਦਾ ਨਾਮ ਕੀ ਹੈ ਜੀ? ਜਿਹਦਾ ਨਾਮ ਹੈਗਾ ਜੋਆਨ ਵਿਸੈਂਟ ਪੈਰਜ ਮੋਰਾ, ਐਡਾ ਵੱਡਾ ਨਾਮ ਹੈਗਾ। ਇਹਦੀ ਡੈਥ ਹੋ ਗਈ ਇੱਕ ਸੌ ਚੌਦਾਂ ਸਾਲ ਦੀ ਉਮਰ ਵਿੱਚ। ਦੁਨੀਆ ਦਾ ਸਭ ਤੋਂ ਕੀ ਬਜ਼ੁਰਗ ਵਿਅਕਤੀ ਸੀ। ਕਹਿੰਦੇ ਇਹ ਕਿਹੜੇ ਦੇਸ਼ ਦਾ ਰਹਿਣ ਵਾਲਾ ਵਿਅਕਤੀ ਹੈ, ਇੰਨਾ ਬਜ਼ੁਰਗ ਵਿਅਕਤੀ ਜਿਹਦੀ ਹੁਣੇ ਹੁਣੇ ਡੈਥ ਹੋਈ ਹੈਗੀ, ਇੱਕ ਸੌ ਚੌਦਾਂ ਸਾਲ ਭਾਈ ਜਿਉਂਦਾ ਰਹਿ ਗਿਆ ਇਹ। ਠੀਕ ਹੈ ਜੀ, ਫਿਰ ਤਾਂ ਘਰਦਿਆਂ ਨੇ ਜਲੇਬੀਆਂ ਜਲੂਬੀਆਂ ਬਣਾਈਆਂ ਹੋਣਗੀਆਂ। ਠੀਕ ਹੈ ਜੀ, ਇਹ ਹੈਗਾ ਜੀ ਵੈਨਜ਼ੂਏਲਾ। ਠੀਕ ਹੈ ਜੀ, ਵੈਨਜ਼ੂਏਲਾ ਦੇਸ਼ ਹੈ ਜਿਹੜਾ, ਉੱਥੋਂ ਦਾ ਇਹ ਵਿਅਕਤੀ ਹੈ ਰਹਿਣ ਵਾਲਾ ਜੋਇਨ ਵਿਸੈਂਟ। ਜਾਂ ਉੱਥੋਂ ਇਹਦਾ ਬੰਦੇ ਦਾ ਨਾਮ ਵੀ ਪੁੱਛ ਸਕਦੇ ਆ, ਜਾਂ ਉਹ ਬੰਦੇ ਦਾ ਨਾਮ ਪੁੱਛ ਸਕਦੇ ਆ, ਜਾਂ ਉਹਦਾ ਦੇਸ਼ ਦਾ ਪੁੱਛ ਸਕਦੇ। ਦੇਸ਼ ਦਾ ਤੋਂ ਇਹ 'ਚ ਪੁੱਛ ਲਿਆ, ਨਾਮ ਵੀ ਪੁੱਛ ਸਕਦੇ ਆ ਕਿ ਕਿਹੜਾ ਬੰਦਾ ਵੈਨਜ਼ੂਏਲਾ ਦਾ ਜਿਹੜੀ ਇੱਕ ਸੌ ਚੌਦਾਂ ਉਮਰ ਦੇ ਵਿੱਚ ਜਿਹੜੀ ਡੈਥ ਹੋਈ ਹੈ। ਤਾਂ ਆਹ ਨਾਂ ਤੁਸੀਂ ਯਾਦ ਰੱਖਣਾ, ਦੋਨੇ ਚੀਜ਼ਾਂ ਨਾਲ ਲੈ ਕੇ ਚੱਲਣੀਆਂ। ਆਹ ਪ੍ਰਸ਼ਨ ਵੀ ਤੁਹਾਨੂੰ ਬਹੁਤ ਸਾਰੇ ਪੇਪਰਾਂ ਦੇ ਵਿੱਚੋਂ ਮਿਲੂਗਾ, ਜਿਹਨੂੰ ਕਹਿੰਦੇ ਨੇ ਐਸੋਸੀਏਸ਼ਨ ਚੈਂਬਰ ਕਹਿ ਦਿੰਦੇ ਆ। ਐਸੋਸੀਏਸ਼ਨ ਚੈਂਬਰ ਦਾ ਚੇਅਰਮੈਨ ਲਾਇਆ ਭਾਈ ਹੁਣ, ਬਹੁਤ ਹੀ ਜ਼ਿਆਦਾ ਮਹੱਤਵਪੂਰਨ ਪ੍ਰਸ਼ਨ ਹੈ। ਠੀਕ ਹੈ ਜੀ, ਇਹ ਲਾਤਾ ਜੀ ਆਪਣੇ ਸੰਜੇ ਨਾਇਰ ਨੂੰ, ਸੰਜੇ ਨਾਇਰ ਨੂੰ ਲਾਤਾ ਕਿ ਐਸੋਸੀਏਸ਼ਨ ਚੈਂਬਰ ਦਾ ਚੇਅਰਪਰਸਨ। ਇਹ ਵੀ ਮੋਸਟ ਇੰਪੋਰਟੈਂਟ ਕੈਟਾਗਰੀ ਦੇ ਪ੍ਰਸ਼ਨਾਂ ਦੇ ਵਿੱਚ ਇਹ ਪ੍ਰਸ਼ਨ ਆਉਂਦਾ ਗਾ। ਇਸ ਤੋਂ ਬਾਅਦ ਅਗਲੇ ਪ੍ਰਸ਼ਨ 'ਤੇ ਚੱਲਦੇ ਹਾਂ। ਅਗਲੇ ਪ੍ਰਸ਼ਨ ਦੇ ਵਿੱਚ ਕੀ ਕਹਿ ਰਹੇ ਨੇ ਆਪਾਂ ਨੂੰ? ਕਹਿੰਦੇ ਜੀ ਜਿਹੜਾ ਆਪਣਾ ਚੋਣ ਕਮਿਸ਼ਨ ਹੈ, ਉਸਨੇ ਲੋਕ ਸਭਾ ਦੋ ਹਜ਼ਾਰ ਚੌਵੀ ਦੇ ਦੌਰਾਨ ਗਲਤ ਜਾਣਕਾਰੀ ਦੇ ਫੈਲਾਅ ਨੂੰ ਰੋਕਣ ਲਈ ਕਿਹੜੀ ਪਲੇਟਫਾਰਮ ਲਾਂਚ ਕੀਤੀ ਹੈ? ਹੁਣ ਕਈ ਵਾਰੀ ਕੋਈ ਗਲਤ ਜਾਣਕਾਰੀ ਸ਼ੇਅਰ ਕੀਤੀ ਜਾਂਦੀ ਹੈ, ਆਪਾਂ ਦੇਖਦੇ ਹਾਂ WhatsApp 'ਤੇ ਆਪਾਂ ਨੂੰ ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਆਉਂਦੀਆਂ ਹੈਗੀਆਂ ਜਿਹੜੀਆਂ ਕਿ ਫੇਕ ਹੁੰਦੀਆਂ ਹੈਗੀਆਂ। ਫੇਕ ਚੀਜ਼ਾਂ ਨੂੰ ਆਪਾਂ ਵੀ ਕੀ ਕਰਦੇ ਹਾਂ, ਆਪਾਂ ਫੇਕ ਚੀਜ਼ ਦੇਖ ਲੈਂਦੇ ਹਾਂ, ਆਪਾਂ ਉਹ 'ਤੇ ਹੁਣ ਮੰਨ ਲਓ ਆਪਣੇ ਚੈਨਲ 'ਤੇ ਆਪਣੀ ਲਾ ਲਓ, ਹੁਣ ਤੁਸੀਂ ਬਹੁਤ ਚੀਜ਼ਾਂ ਦੇਖਦੇ ਹੋਵੋਗੇ, ਤੁਸੀਂ ਕਹਿੰਦੇ ਫਲਾਨੇ ਨੇ ਜੀ ਵੀਡੀਓ ਪਾਤੀ, ਸਾਨੂੰ ਯਕੀਨ ਨਹੀਂ ਹੈਗਾ ਜਿੰਨਾ ਚਿਰ ਤੁਸੀਂ ਨਹੀਂ ਪਾਉਂਦੇ। ਕਿਉਂ ਨਹੀਂ ਪਾਉਂਦੇ? ਕਿਉਂਕਿ ਤੁਹਾਡਾ ਮੇਰੇ 'ਤੇ ਵਿਸ਼ਵਾਸ ਹੈ। ਜਦੋਂ ਤੱਕ ਮੈਂ ਕੋਈ ਚੀਜ਼ ਕਨਫਰਮ ਨਹੀਂ ਕਰ ਲੈਂਦਾ, ਵੈਬਸਾਈਟ 'ਤੇ ਜਾ ਕੇ ਨਹੀਂ ਕਨਫਰਮ ਕਰ ਲੈਂਦਾ, ਜਿੰਨਾ ਚਿਰ ਮੈਨੂੰ ਪੂਰੀ ਚੰਗੀ ਤਰ੍ਹਾਂ ਡਿਟੇਲ ਨਹੀਂ ਪਤਾ ਲੱਗਦੀ, ਉਨਾ ਚਿਰ ਮੈਂ ਕਦੇ ਵੀ ਵੀਡੀਓ ਅਪਲੋਡ ਨਹੀਂ ਕੀਤੀ। ਹੁਣ ਤੱਕ ਮੇਰੇ ਨਾਲ ਸਿਰਫ ਦੋ ਵਾਰੀ ਹੋਈ ਹੈ ਜਿੱਦਾਂ ਮੈਂ ਚੈਨਲ ਖੋਲ੍ਹਿਆ ਕਿ ਮੈਂ ਅਪਡੇਟ ਪਾਤੀ ਸੀ, ਵੈਬਸਾਈਟ 'ਤੇ ਹੈ ਨਹੀਂ ਸੀ। ਉਹਦਾ ਕਾਰਨ ਵੀ ਪਤਾ ਕੀ ਰਿਹਾ? ਉਹਦਾ ਕਾਰਨ ਵੀ ਇਹ ਰਿਹਾ ਕਿ ਮੈਂ ਉਹ ਚੀਜ਼ ਪਾਤੀ, ਟ੍ਰਿਪਲ ਐਸ ਬੋਰਡ ਦੀ ਵੈਬਸਾਈਟ ਵਾਲਿਆਂ ਨੂੰ ਡਿਲੀਟ ਕਰਤੀ ਆਪ ਪਾ ਕੇ। ਠੀਕ ਹੈ ਜੀ, ਉਹਨਾਂ ਦੁਆਰਾ ਡਿਲੀਟ ਕੀਤੀ ਗਿਆ, ਮੈਂ ਕਦੇ ਗਲਤ ਇਨਫੋਰਮੇਸ਼ਨ ਨਹੀਂ ਦਿੱਤੀ। ਠੀਕ ਹੈ ਜੀ, ਤਾਂ ਇਹ ਬਈ ਗਲਤ ਜਾਣਕਾਰੀ ਰੋਕਣ ਵਾਸਤੇ ਚੋਣ ਕਮਿਸ਼ਨ ਨੇ ਕੀ ਬਣਾਈ ਹੈ? ਇੱਕ ਪਲੇਟਫਾਰਮ ਬਣਾਇਆ। ਉਹ ਪਲੇਟਫਾਰਮ ਦਾ ਨਾਮ ਪੁੱਛ ਰਹੇ ਜੀ ਆਪਾਂ ਤੋਂ, ਕੀ ਹੈ ਉਹ ਪਲੇਟਫਾਰਮ ਦਾ ਨਾਮ? ਤਾਂ ਉਹ ਪਲੇਟਫਾਰਮ ਦਾ ਨਾਮ ਹੈਗਾ ਮਿਥ ਵਾਜ ਰਿਐਲਿਟੀ ਪਲੇਟਫਾਰਮ। ਠੀਕ ਹੈ ਜੀ, ਇਸ ਤੋਂ ਬਾਅਦ ਦੋ ਤਿੰਨ ਐਪਾਂ ਹੋਰ ਵੀ ਚਲਾਈਆਂ ਗਈਆਂ ਹੈਗੀਆਂ, ਉਹਨਾਂ ਦਾ ਸਿਰਫ ਤੁਸੀਂ ਊਂ ਯਾਦ ਕਰ ਲਿਓ, ਪਹਿਲਾਂ ਕਰਵਾ ਕੇ ਗਏ ਹਾਂ ਆਪਾਂ। ਇਹ ਨਾਲ ਤੁਹਾਨੂੰ ਮੈਂ ਤਾਂ ਦੇ ਦਿੱਤੀਆਂ ਕਿ ਤੁਹਾਡੇ ਯਾਦ ਰਹਿ ਜਾਣਗੀਆਂ। ਇੱਕ ਤਾਂ ਤੁਹਾਨੂੰ ਕਰਵਾਈ ਸੀ ਮੈਂ ਸਵੀਜਿਲ ਐਪ, ਇਹ ਚੋਣ ਜਾਬਤੇ ਦੀ ਜੇਕਰ ਕੋਈ ਉਲੰਘਣਾ ਕਰਦਾ ਬੰਦਾ, ਆਹ ਦੇਖੋ ਪੰਜਾਬੀ ਦੇ ਵਿੱਚ ਵੀ ਲਿਖਿਆ ਹੋਇਆ, ਉਹਦੀ ਸ਼ਿਕਾਇਤ ਦਰਜ ਕਰਾਉਣ ਵਾਸਤੇ ਹੈ। ਇੱਕ ਹੈਗੀ ਸੀ ਸਕਸ਼ਮ ਐਪ, ਇਹ ਰਾਜੇ ਜਿਹੜੇ ਬੰਦੇ ਵੋਟਿੰਗ ਵੋਟ ਪਾਉਣ ਨਹੀਂ ਜਾ ਸਕਦੇ, ਠੀਕ ਹੈ ਜੀ, ਉਹ ਅੰਗਹੀਨ ਹੈਗੇ, ਉਹਨਾਂ ਵਾਸਤੇ ਇਹ ਐਪ ਚਲਾਈ ਸੀ, ਉਹਨਾਂ ਦੀ ਸਹੂਲਤ ਵਾਸਤੇ। ਇਸ ਤੋਂ ਬਾਅਦ ਅਗਲਾ ਪ੍ਰਸ਼ਨ ਆ ਗਿਆ। ਇਹ ਪ੍ਰਸ਼ਨ ਵੀ ਆਪਣੇ ਵਾਸਤੇ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਕਿਉਂਕਿ ਇਹ ਪ੍ਰਸ਼ਨ ਇਕੋਨੋਮੀ ਨਾਲ ਰਿਲੇਟਡ ਕਰਦਾ ਗਾ। ਕਹਿੰਦੇ ਵਿਸ਼ਵ ਬੈਂਕ, ਵਿਸ਼ਵ ਬੈਂਕ ਜਿਹੜੀ ਸਾਰੀ ਦੁਨੀਆ ਨੂੰ ਚਲਾਉਂਦੀ ਹੈ, ਸਾਲ ਦੋ ਹਜ਼ਾਰ ਚੌਵੀ ਵਿੱਚ ਭਾਰਤ ਦੀ ਆਰਥਿਕਤਾ ਕਿੰਨੀ ਪ੍ਰਤੀਸ਼ਤ ਦਰ ਵਧਣ ਦਾ ਅਨੁਮਾਨ ਲਾਇਆ ਹੈ? ਉਹ ਕਹਿੰਦੇ ਤੁਹਾਡੀ ਆਰਥਿਕਤਾ ਇੰਨੀ ਕਿੰਨੀ ਕੁ ਵੱਧ ਸਕਦੀ ਹੈ, ਉਹ ਅਨੁਮਾਨ ਲਾਇਆ ਭਾਈ ਇਹਨਾਂ ਨੇ। ਠੀਕ ਹੈ ਜੀ, ਇਹ ਅਨੁਮਾਨ ਲਾਇਆ ਇਹਨਾਂ ਨੇ ਸੱਤ ਪੁਆਇੰਟ ਪੰਜ ਪਰਸੈਂਟ। ਇਹ ਵਰਲਡ ਬੈਂਕ ਨੇ ਲਾਇਆ, ਤਾਂ ਕਰਕੇ ਇੰਪੋਰਟੈਂਟ ਹੈ। ਇਹ ਜਿਹੇ ਕਾਫੀ ਲਾਉਂਦੇ ਆ, ਹੋਰ ਵੀ ਸੰਸਥਾਵਾਂ ਲਾਉਂਦੀਆਂ, ਪਰ ਵਰਲਡ ਬੈਂਕ ਤਾਂ ਆਪਣੇ ਵਾਸਤੇ ਮੋਸਟ ਇੰਪੋਰਟੈਂਟ ਕੈਟਾਗਰੀ ਰੱਖਦੀ ਹੈ। ਇਸ ਤੋਂ ਬਾਅਦ ਕੀ ਕਹਿੰਦੇ ਜੀ, ਸੋ ਤੋਂ ਡਾਇਰੈਕਟ ਪ੍ਰਸ਼ਨ ਇੱਕ ਤਾਂ ਇਹ ਪੁੱਛਿਆ ਜਾ ਸਕਦਾ ਗਾ ਕਿ ਅਬਦੁਲ ਫਤਿਹ ਅਲ ਸੀਸੀ, ਠੀਕ ਹੈ ਜੀ, ਇਹਨਾਂ ਨੇ ਕੀ ਕੀਤਾ ਗਾ? ਰਾਸ਼ਟਰਪਤੀ ਵਜੋਂ ਸਹੁੰ ਚੁੱਕੀ ਹੈ। ਕਿੱਥੋਂ ਦੇ ਰਾਸ਼ਟਰਪਤੀ ਬਣਿਆ? ਇਜਿਪਟ ਦੇ। ਪਹਿਲਾ ਪ੍ਰਸ਼ਨ ਤਾਂ ਇਹ ਪੁੱਛਿਆ ਜਾਊਗਾ ਸੋਥੋਂ। ਦੂਜਾ ਇਹ ਵੀ ਪੁੱਛਿਆ ਜਾ ਸਕਦਾ ਕਿ ਕਿੰਨਵੇਂ ਵਾਰੀ ਇਜਿਪਟ ਦੇ ਰਾਸ਼ਟਰਪਤੀ ਬਣਿਆ, ਤਾਂ ਭਾਈ ਸਾਹਿਬ ਇਹ ਤੀਸਰੀ ਵਾਰ ਇਜਿਪਟ ਦੇ ਰਾਸ਼ਟਰਪਤੀ ਬਣੇ ਹੈਗੇ। ਠੀਕ ਹੈ ਜੀ, ਤਾਂ ਕਰਕੇ ਇਜਿਪਟ ਦੀ ਰਾਜਧਾਨੀ ਕੀ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ, ਕੈਰੋ। ਇਜਿਪਟ ਦੀ ਰਾਜਧਾਨੀ ਹੈਗੀ ਹੈਗੀ ਕੈਪੀਟਲ ਹੈਗੀ ਹੈਗੀ ਕੈਰੋ। ਇਸ ਤੋਂ ਬਾਅਦ ਆਹ ਪ੍ਰਸ਼ਨ ਵੀ ਤੁਹਾਡੇ ਵਾਸਤੇ ਮੋਸਟ ਇੰਪੋਰਟੈਂਟ ਹੈਗਾ ਗਾ। ਕੀ ਕਹਿੰਦੇ? ਕਹਿੰਦੇ ਜੀ ਸਾਬਕਾ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਜੀ ਨੂੰ ਤਿੰਨ ਅਪ੍ਰੈਲ ਨੂੰ ਰਾਜ ਸਭਾ ਤੋਂ ਸੇਵਾ ਮੁਕਤ ਹੋ ਗਏ ਉਹ। ਠੀਕ ਹੈ ਜੀ, ਅਤੇ ਡਾਕਟਰ ਮਨਮੋਹਨ ਸਿੰਘ ਦੀ ਆਤਮ ਕਥਾ, ਆਤਮ ਕਥਾ ਹੈਗੀ ਆ ਆਟੋਬਾਇਓਗ੍ਰਾਫੀ, ਹੇਠ ਲਿਖਿਆ ਵਿੱਚੋਂ ਕਿਹੜੀ ਹੈ? ਆਟੋਬਾਇਓਗ੍ਰਾਫੀ ਹੁੰਦੀ ਹੈ ਜਿਹੜਾ ਬੰਦਾ ਆਪਦੇ ਜੀਵਨ 'ਤੇ ਆਪ ਲਿਖਦਾ ਗਾ। ਬਾਇਓਗ੍ਰਾਫੀ ਹੁੰਦੀ ਹੈ ਜਿਹੜਾ ਕੋਈ ਬੰਦਾ ਕਿਸੇ ਦੇ ਜੀਵਨ 'ਤੇ, ਜੇ ਮੰਨ ਲਓ ਮੈਂ ਆਪਦੇ ਜੀਵਨ 'ਤੇ ਆਪ ਬੁੱਕ ਲਿਖਾਂ, ਮੇਰੀ ਆਟੋਬਾਇਓਗ੍ਰਾਫੀ ਹੋਊਗੀ। ਤੁਸੀਂ ਮੇਰੇ 'ਤੇ ਬੁੱਕ ਲਿਖੋ, ਕੱਲ੍ਹ ਤੁਸੀਂ ਕੁਛ ਬਣ ਜਾਓ ਵੱਡੇ ਅਫਸਰ, ਤੁਸੀਂ ਮੇਰੇ 'ਤੇ ਬੁੱਕ ਲਿਖੋ, ਹੈ ਨਾ, ਹੋ ਸਕਦਾ ਨਾ ਇਹ, ਤਾਂ ਫਿਰ ਭਾਈ ਉਹ ਬਾਇਓਗ੍ਰਾਫੀ ਹੋ ਜਾਊਗੀ। ਮੇਰੇ 'ਤੇ ਬੁੱਕ ਲਿਖ ਦਿਓ ਭਾਈ ਫਿਰ ਇੱਕ। ਠੀਕ ਹੈ ਜੀ। ਚੇਂਜਿੰਗ ਇੰਡੀਆ, ਚੇਂਜਿੰਗ ਇੰਡੀਆ ਖੜ੍ਹੇ ਆਪਣੇ ਮਨਮੋਹਨ ਸਿੰਘ ਜੀ, ਚੇਂਜਿੰਗ ਇੰਡੀਆ। ਠੀਕ ਹੈ ਜੀ, ਆਹ ਇਹਨਾਂ ਦੀ ਬੁੱਕ ਆ ਆਟੋਬਾਇਓਗ੍ਰਾਫੀ। ਇਸ ਤੋਂ ਬਾਅਦ ਅਗਲੇ ਪ੍ਰਸ਼ਨ ਦੇ ਵਿੱਚ ਕੀ ਕਹਿੰਦੇ? ਕਹਿੰਦੇ ਵਿਗਿਆਨੀਆਂ ਨੇ ਕਿਸ ਗ੍ਰਹਿ 'ਤੇ ਚੰਦਰਮਾ ਕੈਲਿਸਟੋ ਤੇ ਓਜ਼ੋਨ, ਓਜ਼ੋਨ ਨੂੰ ਨਾ ਆਪਾਂ ਓ ਥ੍ਰੀ ਕਹਿ ਦਿੰਦੇ ਹਾਂ, ਆਈ ਥ੍ਰੀ ਲਿਖਣਾ ਸੀ, ਦੇ ਸਬੂਤ ਲੱਭੇ ਹਨ। ਦੇਖੋ ਜੀ, ਕਿਸੇ ਗ੍ਰਹਿ 'ਤੇ ਜੋ ਗਿਆ ਚੰਦਰਮਾ, ਕਿਸ ਗ੍ਰਹਿ ਦੇ ਚੰਦਰਮਾ 'ਤੇ, ਚੰਦਰਮਾ ਆਪਣਾ ਪਲੈਨਟ ਜੀ, ਮੂਨ, ਮੂਨ ਨੂੰ ਕਹਿ ਦਿੰਦੇ ਸਾਰੇ, ਚੰਦ ਇਹਨਾਂ ਨੂੰ ਉਹੀ ਕਹਿ ਦਿੰਦੇ ਆ। ਕਹਿੰਦੇ ਵਿਗਿਆਨੀਆਂ ਨੇ ਕਿਸ ਗ੍ਰਹਿ ਦੇ ਚੰਦਰਮਾ ਕੈਲਿਸਟੋ 'ਤੇ, ਠੀਕ ਹੈ, ਜਿਹੜਾ ਗ੍ਰਹਿ ਉਹਨਾਂ ਨੂੰ ਮੂਨ ਹੀ ਕਹਿ ਦਿੰਦੇ ਆ, ਠੀਕ ਹੈ ਜੀ, ਉਹ ਇਕੱਲਾ ਮੂਨ ਦੀ ਗੱਲ ਨਹੀਂ ਕਰ ਰਹੇ। ਕਹਿੰਦੇ ਉਹ 'ਤੇ ਕੀ ਦੇਖਿਆ ਹੈਗਾ? ਓਜ਼ੋਨ ਥ੍ਰੀ ਦੇ ਸਬੂਤ ਦੇਖਿਆ ਉਹਨਾਂ ਨੇ। ਠੀਕ ਹੈ ਜੀ, ਤਾਂ ਕਿਹੜਾ ਗ੍ਰਹਿ ਜੀ ਉਹ? ਉਹ ਹੈਗਾ ਜੀ ਆਪਣਾ ਜੁਪੀਟਰ, ਜੁਪੀਟਰ ਗ੍ਰਹਿ 'ਤੇ ਦੇਖੀ ਹੈਗੀ। ਠੀਕ ਹੈ ਜੀ, ਬਹੁਤ ਜ਼ਿਆਦਾ ਮਹੱਤਵਪੂਰਨ ਪ੍ਰਸ਼ਨ ਹੈਗਾ। ਚਲੋ ਆਹ ਦੇਖੋ, ਓਜ਼ੋਨ ਫਾਊਂਡ ਹੋਈ ਹੈ ਜੁਪੀਟਰ 'ਤੇ। Jupiter is moon Callisto, Callisto ਇਹਦੀ ਕੋਈ ਉਹ ਹੈਗੀ, ਮਤਲਬ ਪਰਤ ਹੈਗੀ, ਉੱਥੇ ਇਹ ਚੀਜ਼ ਦੇਖਣ ਨੂੰ ਮਿਲੀ ਹੈਗੀ। ਠੀਕ ਹੈ ਜੀ, ਇਹ ਤੋਂ ਬਾਅਦ ਉਹ ਪ੍ਰਸ਼ਨ ਦਾ ਜਦੋਂ ਬਣ ਗਿਆ, ਨਾਲ ਹੀ ਇੱਕ ਪ੍ਰਸ਼ਨ ਮੈਂ ਤੁਹਾਡੇ ਹੋਰ ਬਣਾਤਾ ਇਹਦੇ। ਆਹ ਦੇਖੋ ਜੀ, ਇਹ ਪ੍ਰਸ਼ਨ ਸਾਊਥ ਕੋਰੀਆ ਨਾਲ ਰਿਲੇਟਡ ਹੈਗਾ, ਤੁਹਾਨੂੰ ਡਾਇਰੈਕਟ ਵੀ ਆਊਗਾ ਇਹ ਪ੍ਰਸ਼ਨ ਵੀ। ਮੈਨੂੰ ਇਹ ਹੁੰਦਾ ਕਿ ਤੁਹਾਡੇ ਪ੍ਰਸ਼ਨ ਵਧਣ ਨਾ ਤੇ ਛੇਤੀ ਛੇਤੀ ਮੈਂ ਤੁਹਾਨੂੰ ਕਵਰ ਕਰਵਾ ਦਾਂ। ਚਾਰ ਦਿਨਾਂ ਦੇ ਕਰੰਟ ਅਫੇਅਰ ਇਹ 'ਚ ਵੀ ਯਾਦ ਰੱਖਿਓ ਨਾਲ।
ਸਾਊਥ ਕੋਰੀਆ ਦੇ ਸਾਇੰਟਿਸਟ ਆ ਜਿਹੜੇ, ਉਹਨਾਂ ਨੇ ਇੱਕ ਵਰਲਡ ਰਿਕਾਰਡ ਬਣਾਤਾ ਕਿ ਕਹਿੰਦੇ ਦੱਖਣੀ ਕੋਰੀਆ ਨੇ, ਤੁਹਾਨੂੰ ਪਤਾ ਕਿ ਨਕਲੀ ਸੂਰਜ ਬਣਾਇਆ ਇੱਕ, ਆਹ ਨਕਲੀ ਸੂਰਜ ਬਣਾਇਆ ਭਾਈ ਸਾਹਿਬ ਇਹਨਾਂ ਨੇ ਨੇ ਵਿਗਿਆਨੀਆਂ ਨੇ ਇੱਕ ਨਕਲੀ ਸੂਰਜ ਵਿੱਚ ਅਠਤਾਲੀ ਸਕਿੰਟ ਤੱਕ ਸੌ ਮਿਲੀਅਨ ਡਿਗਰੀ ਸੈਲਸੀਅਸ ਤਾਪਮਾਨ ਬਰਕਰਾਰ ਰੱਖਣ ਦਾ ਵਿਸ਼ਵ ਰਿਕਾਰਡ ਬਣਾਤਾ। ਹੋਰ ਵੀ ਬਹੁਤ ਦੇਸ਼ਾਂ ਨੇ ਬਣਾਉਣ ਦੀ ਕੋਸ਼ਿਸ਼ ਕੀਤੀ ਹੈ, ਚਾਈਨਾ ਨੇ, ਜਾਪਾਨ ਨੇ, ਪਰ ਜਿਹੜਾ ਦੱਖਣੀ ਕੋਰੀਆ ਉਹ ਸਭ ਤੋਂ ਅੱਗੇ ਨਿਕਲ ਗਿਆ ਭਾਈ ਸਾਹਿਬ ਕਿ ਸੌ ਮਿਲੀਅਨ ਸਮਝ ਲਓ ਕਿ ਸੂਰਜ ਦੇ ਨੇੜੇ ਤੇੜੇ ਪਹੁੰਚ ਕੇ ਪਤੰਦਰ, ਇੰਨੀ ਜ਼ਿਆਦਾ ਹੀਟ ਇਹਨਾਂ ਨੇ ਉਹ ਕਰਤੀ। ਠੀਕ ਹੈ ਜੀ, ਚਲੋ ਆਹ ਪ੍ਰਸ਼ਨ ਤੁਹਾਨੂੰ ਡਾਇਰੈਕਟ ਹੀ ਪੁੱਛਿਆ ਜਾਊਗਾ, ਵਨ ਲਾਈਨਰ ਪ੍ਰਸ਼ਨ ਪੁੱਛਿਆ ਜਾਊਗਾ ਕਿ ਕੌਂਡਾ ਰੈਡੀ, ਕੌਂਡਾ ਰੈਡੀ ਇੱਕ ਟਰਾਈਬ ਆ, ਟਰਾਈਬ ਮੈਨੇ ਹੁੰਦਾ ਜਿਹੜੇ ਜੰਗਲਾਂ ਦੇ ਵਿੱਚ ਰਹਿੰਦੇ ਕਬੀਲੇ, ਉਹਨਾਂ ਦੀ ਇੱਕ ਜਾਤੀ ਹੈ, ਇਹ ਕਿਹੜੀ ਸਟੇਟ ਦੇ ਨਾਲ ਸੰਬੰਧਿਤ ਹੈਗੀ? ਤਾਂ ਇਹ ਹੈਗੀ ਹੈ ਜੀ ਆਂਧਰਾ ਪ੍ਰਦੇਸ਼ ਦੇ ਨਾਲ ਸੰਬੰਧਿਤ। ਠੀਕ ਹੈ ਜੀ, ਇਹ ਹੈਗੀ ਆ ਆਂਧਰਾ ਪ੍ਰਦੇਸ਼ ਦੇ ਨਾਲ ਸੰਬੰਧਿਤ। ਬਸ ਇਹ ਨਾਲ ਰਾਜੇ ਆਪਣੇ ਸਾਰੇ ਇਹ ਕਰੰਟ ਅਫੇਅਰ ਚਾਰ ਤੋਂ ਲੈ ਕੇ ਸੱਤ ਤਰੀਕ ਤੱਕ ਦੇ ਕੰਪਲੀਟ ਹੁੰਦੇ ਆ। ਬਾਕੀ ਮੈਂ ਦੁਬਾਰੇ ਫੇਰ ਦੱਸਣਾ ਚਾਹੁੰਦਾ, ਹਜੇ ਵੀ ਤੁਹਾਡੇ ਕੋਲੇ ਰਾਜੇ ਤਿਆਰੀ ਵਾਸਤੇ ਬਹੁਤ ਹੀ ਜ਼ਿਆਦਾ ਵਧੀਆ ਸਮਾਂ ਗਾ। ਠੀਕ ਹੈ ਜੀ, ਸਿਰਫ ਬੈਚ ਦੇ ਵਿੱਚ ਉਹੀ ਕੈਂਡੀਡੇਟ ਜੁਆਇਨ ਕਰਿਓ ਜਿਹੜੇ ਪੜ੍ਹਨਾ ਚਾਹੁੰਦੇ ਹੋ, ਜਿਹੜੇ ਕੈਂਡੀਡੇਟ ਨਹੀਂ ਪੜ੍ਹਨਾ ਚਾਹੁੰਦੇ ਉਹ ਬੈਚ ਲੈਣ ਦੀ ਉਹਨਾਂ ਨੂੰ ਕੋਈ ਜ਼ਰੂਰਤ ਨਹੀਂ ਰਾਜੇ। ਮੈਂ ਸਿੱਧੀ ਗੱਲ ਕਹਿਣਾ ਹੁੰਦਾ, ਮੈਨੂੰ ਰਿਜ਼ਲਟ ਚਾਹੀਦਾ। ਬਹੁਤ ਸਾਰੇ ਬੱਚਿਆਂ ਨੂੰ ਰਿਜ਼ਲਟ ਮਿਲਿਆ, ਮਿਲੂਗਾ ਕਿਵੇਂ? ਦੋਨਾਂ ਦੇ ਕੰਬੀਨੇਸ਼ਨ ਨਾਲ। ਮੈਂ ਚੀਜ਼ਾਂ ਕਰਵਾਊਂਗਾ, ਤੁਸੀਂ ਕਰਨੀਆਂ। ਠੀਕ ਹੈ ਜੀ, ਕੋਈ ਆਪਾਂ ਬਾਹਲੀ ਤੇਜ਼ ਨਹੀਂ ਚੱਲਦੇ, ਸਲੋਲੀ ਸਲੋਲੀ ਚੱਲਾਂਗੇ, ਆਰਾਮ ਨਾਲ ਸਾਰੀਆਂ ਚੀਜ਼ਾਂ ਪੱਕੀਆਂ ਕਰਵਾ ਕਰਵਾ ਤੁਹਾਡੇ ਮੈਂ ਲੈ ਕੇ ਜਾਣਗੀਆਂ, ਕਿਉਂਕਿ ਆਪਣੇ ਲੈਕਚਰ ਸਾਰੇ ਨਵੇਂ ਆ ਸੋਹਣਿਓ। ਠੀਕ ਹੈ, ਨਵੇਂ ਲੈਕਚਰ ਦਾ ਤੁਹਾਨੂੰ ਪਤਾ ਟਾਈਮ ਲੱਗਦਾ ਗਾ, ਪਰ ਅਪਲੋਡ ਤੁਹਾਡੇ ਹੋਈ ਜਾਣਗੇ ਪੇਪਰ ਤੱਕ। ਠੀਕ ਹੈ ਜੀ, ਛੇਤੀ ਆਪਾਂ ਮੋਕ ਟੈਸਟ ਵੀ ਸ਼ੁਰੂ ਕਰਾਂਗੇ, ਇੱਕ ਮਹੀਨੇ ਦੇ ਵਿੱਚ ਵਿੱਚ ਆਪਾਂ ਸਾਰਾ ਕੰਪਲੀਟ ਕਰ ਦੇਣਾ। ਧੰਨਵਾਦ ਮੇਰੇ ਦੋਸਤੋ, ਜਿਉਂਦੇ ਵਸਦੇ ਰਹੋ।